ਉਹ ਫੋਲੋ ਕਰੀ ਜਾਣਦੇ ਆ ਇਹ ਬਿਨਾ ਗੱਲ ਤੋਂ ਨਾਲ ਨਾਲ ਮੇਰੇ ਘਰ ਦੀ ਰਕੀ ਹੋਣ ਡਈ ਆ ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਉਂ ਫੇਸਬੁੱਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਸ ਦਿਨ ਵੀ ਕਿਹੜੀ ਗੱਡੀ ਮੇਰੇ ਪਿੱਛੇ ਆਈ ਆ ਆ ਨੰਬਰ ਵੇਖ ਰੱਖੋ ਜੀ ਤੁਹਾਨੂੰ ਦੱਸ ਦੇਣਾ ਤੁਸੀਂ ਖਰਾਬ ਕਰਨ ਦੇ ਪੰਜਾਬ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਹੋ ਰੈਕੀ ਕਿਉਂ ਕਰ ਰਹੇ ਹੋ ਮੋਹਾਲੀ ਐਸਪੀ ਜੀ ਦੇ ਦੇਖੋ ਜੀ ਪਰਸੋਂ ਮੇਰੇ ਮਗਰ ਐਮਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰਾਂ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਕੇ ਆਏ ਆ ਤੁਹਾਡੀ ਨੰਬਰ ਪਲੇਟ ਜਾਲੀ ਲਈ ਗਈ ਭਾਈ ਆ ਨੰਬਰ ਪਲੇਟ ਜਾਲੀ ਲਈ ਲਈ ਗਈ ਭਾਈ ਪਰੇ ਹੋ ਰਹੇ ਆ ਉਹ ਤਾਂ ਫਰੀਆਂ ਚੁੱਕੀ ਕਰ ਰਹੇ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਮਲਾਜ ਮੈਂ ਯਾਰ ਅਸੀਂ ਰੈਕੀ ਕਰਨ ਦਾ ਕੀ ਮਤਲਬ ਹੈ ਤਾ ਤੁਸੀਂ ਗੱਲ ਬਾਤ ਨਹੀਂ ਤੁਸੀਂ ਗੱਡੀ ਚੱਲ ਕੇ ਕਿਉਂ ਆ ਰਹੇ ਹੋ ਆਰਡਰ ਮੰਗੋ ਮਤਲਬ ਆਰਡਰ ਦੋ ਨਾ ਆਰਡਰ ਦੋ ਆਰਡਰ ਦਿਖਾਓ ਤੁਹਾਡੇ ਕੰਕਰ ਵੀ ਕੌਰ ਦੇ ਪਿੱਛੇ ਕੰਜਨਪ੍ਰੀਤ ਦੇ ਨਾਲ ਤੁਹਾਡੇ ਕੰਜਨਪ੍ਰੀਤ ਦੀ ਰਾਕੀ ਕਰਨੀ ਦੀ ਡਿਊਟੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਹਾਂ ਨੰਬਰ ਪਲੇਟ ਦੇਖ ਲਓ ਜਲਦੀ ਲਾਈ ਜੀ ਇੰਡੀਆ ਰਜਿਸਟਰ ਨੰਬਰ ਪਲੇਟ ਦਿਖਾਓ ਜੀ ਜਿਹੜੀ ਗੱਡੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੇ ਕਰਾਓ ਐਸਪੀ ਡੀ ਇੱਕ ਮਿੰਟ ਜੀ ਐਸਪੀ ਡੀ ਨੇ ਭੇਜਿਆ ਤਾਂ ਇਹਨੂੰ ਵੀ ਕੰਜਨਪ੍ਰੀਤ ਦੀ ਰਾਕੀ ਕਰੋ ਜੀ ਨਹੀਂ ਐਸਪੀ ਡੀ ਨੇ ਭੇਜਿਆ ਰਿਪੂ ਨੇ ਰਿਪੂ ਤਾਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਟ੍ਰੈਕ ਕਰੋ ਜੀ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਸੀਐਸ ਬੋਲੇ ਉਹਨਾਂ ਤੁਹਾਨੂੰ ਵੇਚਿਆ ਰੱਖਿਆ ਕਰਨੀ ਜੀ ਇਹ ਲੱਗੇ ਤੇ ਜੀ ਉਹਨਾਂ ਆਰਡਰ ਦਿਖਾ ਦਿਓ ਜੀ ਕਿੱਥੇ ਆ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਉਹ ਕਰਨ ਦਾ ਦੱਸੋ ਜੀ ਗੱਦੀ ਕਰਦੇ ਆਂ ਮੋਹਲ ਖਰਾਬ ਕਰਦੇ ਆਂ ਤੀਂ ਪਾੜੀ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਆਰਡਰ ਦਿਖਾ ਦਿਓ ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ ਤੁਹਾਨੂੰ ਕਿਹਦੇ ਆਰਡਰ ਦਿਖਾਓ ਜੀ ਤੁਹਾਨੂੰ ਪੈਟਰਨ ਲਾ ਕੇ ਸਿਵਲ ਚਾਓ ਨਹੀਂ ਇਹ ਸਿਵਲ ਚਾਓ ਰੇਕੀ ਕਰਨ ਦਾ ਆਰਡਰ ਕਿਹਨੇ ਦਿੱਤਾ ਨਹੀਂ ਗੱਦੀ ਕਰਦੇ ਆਂ ਮੋਹਲ ਖਰਾਬ ਕਰਨ ਲਿਆ ਦੱਸੋ ਇਹ ਮੋਲਾਜਮ ਜੇ ਨਾਂ ਤੇ ਹੀ ਵਰਦੀ 'ਚ ਜੇ ਨਾਂ ਕੋ ਗੱਲ ਆ ਆਪਣਾ ਮਾਲਾ ਪਤਾ ਉਹਨੇ ਕਰੀ ਵਾਹੀਆ ਕੇ ਰਾਜੀ ਨੂੰ ਮਾਜੇ ਨੇ ਆਪਣਾ ਬਕਸਾ ਨਾਲ ਕਿਤੇ ਸਾਰੇ ਸਾਨੂੰ ਭੇਜਿਆ ਰਿਪੋਟ ਕਰਨੇ ਤੇ ਤੁਸੀਂ ਇਹਦੇ ਪ੍ਰੋਫੀਲ ਸਿੰਘ ਨੇ ਭੇਜਿਆ ਤੇ ਤੁਸੀਂ ਸਾਡੇ ਪਿੱਛੇ ਕੀ ਆਦ ਰਿਹਾ 300 ਪੁਕਾਰ ਨਹੀਂ ਦੱਸਿਆ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕਾਂ ਨੂੰ ਆਹ ਤੇ ਦੱਸੋ ਫਿਰ ਸਾਡੀ ਤੁਸੀਂ ਇਲੈਕੀ ਕਿਉਂ ਕਰਦੇ ਫਿਰ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ ਗਈ ਕੋਈ ਗੱਲਬਾਤ ਹੋ ਗਈ ਤੁਸੀਂ ਹੀ ਜ਼ਿੰਮੇਵਾਰ ਹੋ ਮਾੜਾ ਚੰਗਾ ਬੰਦਾ ਕੁਝ ਅਸੀਂ ਜਾਣੂਆ ਵੀ ਕੋਈ ਗੱਤ ਘਮ ਨਾ ਹੋਈ ਸਾਰੇ ਚੰਗੇ ਭਲੇ ਬੰਦੇ ਯਾਰ ਮਾੜਾ ਬੰਦਾ ਕਿਹੜਾ ਵਾ ਕੀ ਆਰਡਰ ਦੇ ਦੋ ਦਿਖਾਓ ਕਮਰਾ ਭੇਜ ਜਿਓ ਜੇਕਰ ਭੇਜਾਓ ਆਓ ਆਓ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਵਾਪਸ ਕਾਰਡ ਕਰ ਦੇਣਾ ਆਈਡੀ ਕਾਰਡ ਦਿਖਾਓ ਲੈ ਜਾ ਕਮੈਂਟ ਭਾਈ ਜੀ ਆਈਡੀ ਕਾਰਡ ਦਿਖਾਓ ਇਹ ਤਾਂ ਇਹ ਵਾਰ ਨਾ ਗੱਲ ਕਰਵਾਣਾ ਹੈ ਨੰਬਰ ਆਈ ਡੀ ਕਾਰਡ ਦਿਖਾਓ ਆਈ ਡੀ ਕਾਰਡ ਦਿਖਾਓ ਇਹਦੀ ਆਈ ਡੀ ਕਾਰਡ ਦਿਖਾਓ ਬਣਾਓ ਜੀ ਆਈ ਡੀ ਕਾਰਡ ਨਹੀਂ ਪੈਂਦੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੁਸੀਂ ਆਈ ਡੀ ਕਾਰਡ ਦਿਖਾਓ ਪਹਿਲਾਂ ਆਈ ਡੀ ਦਾ ਕੋਈ ਨਹੀਂ ਆ ਸਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸ ਪੀ ਐਸ ਪੀ ਡੀ ਸਾਹਿਬ ਨੇ ਤੁਸੀਂ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਸਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਇਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਮਤਲਬ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਔਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦੇ ਆਰਡਰ ਮਿਲੇ ਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਆਰਡਰ ਦਿਖਾ ਦੇ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਘੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲਾਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਤੇ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ ਗੱਡੀ ਨੂੰ ਹੱਥ ਬੰਨਣਾ ਵਾਰ ਤੇ ਬਾਹਰ ਆ ਗਏ ਯਾਰ ਮਤਲਬ ਇਹ ਇਹ ਸ਼ਰਿਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਅਸੀਂ ਕੀ ਕਰ ਲੈਣਾ ਦੱਸੋ ਨਹੀਂ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਆਪਾਂ ਆਪਰ ਦੇ ਕੈਂਸਲ ਕਰਦੇ ਕਿਸ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਸ ਤਰ੍ਹਾਂ ਨਾ ਕਰੀਏ देखो <स्यान> जी परसों ਤੋਂ ਅਸੀਂ ਇਹ ਚੀਜ਼ਾਂ ਵੇਖ ਰਹੇ ਆ ਪਹਿਲਾਂ ਉਹ ਸਾਡੀ ਗੱਡੀ ਆ ਟਪਰ ਲੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਕਿਆ ਸਰ ਜੀ ਧੱਕਾ ਕਰ ਰਹੇ ਆ ਜੀ ਤੁਹਾਡੀ ਆਈਡੀ ਦਿਖਾਓ ਜਿੰਨੇ ਭੇਜਾ ਰਾਏ ਕਰਾ ਲਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਪਣੀ ਭਾਜੀ ਆਈਡੀ ਦਿਖਾਓ ਆਈਡੀ ਦਿਖਾਓ ਆਈਡੀ ਚੈੱਕ ਕਰੋ ਕਰੋ ਕਾਜੀ ਜੀ ਨਾਲ ਗੱਲ ਕਰੋ ਨਾ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਦਿਖਾਓ ਕਰਾਓ ਨਾ ਤੁਸੀਂ ਗੱਲ ਕਰਾਓ ਤੁਹਾਨੂੰ ਭੇਜੇ ਤੁਸੀਂ ਕਰੋ ਗੱਲ ਜੀ ਆਈਡੀ ਦੇ ਨਾਮ ਇਹਨਾਂ ਹਾਂ ਬਾਅਦ ਦੇ ਕਰਦੇ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਤਿਆਂ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ ਨੂੰ ਘੁੰਮ ਜਾਣਾ ਇਹਨਾਂ ਦਾ ਹੁਣ ਕੱਲ ਵੀ ਗੱਡੀ ਮਗਰ ਲੱਗੀ ਰਹੀ ਆ ਹਾਂ ਕਿ ਪਰ ਨਹੀਂ ਬਰਦੀ ਬਾਕੀ ਦਾ ਫਰਮਾ ਹਮ ਯੂਨੀਫਾਰਮ ਬੰਡ ਸਾਨੂੰ ਵੀ ਪਤਾ ਲੱਗੇ ਕਿ ਚੱਲਣਾ ਨਾ ਚਲੇ ਫਿਰਦੇ ਆ ਬਿਨਾਂ ਯੂਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇਹਨਾਂ ਮਤਲਬ ਕਿ ਕਬਰਾ ਗਏ ਕੱਲੋਂ ਅਸੀਂ ਕੋਈ ਮਤਲਬ ਕਿ ਸਕੈਪ ਚੋਕਾ ਲਿਆ ਜਾਣਾ ਬਣ ਚੁੱਕਿਆ ਜਾ ਰਿਹਾ ਹੈ ਕੱਲੋਂ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜ਼ਿੰਮੇਵਾਰ ਹੈ ਇਹ ਚੀਜ਼ ਦਾ ਜੇ ਪ੍ਰਭ ਦੀ ਪਹੇਗਾ ਜ਼ਿੰਮੇਵਾਰ ਕੋਈ ਪੰਜਾਬ ਚ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਕੁੱਤੀ ਤੇ ਕੋਈ ਮਾਰਿਆ ਤੁਸੀਂ ਮਾਰਿਆ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਐ ਐਸਪੀ ਨੇ ਭੇਜਿਆ ਕਦੀ ਕਹਿ ਰਹੇ ਪ੍ਰਭਜੀਤ ਸਿੰਘ ਨੇ ਭੇਜਿਆ ਸਰਕਾਰਾਂ ਦੀ ਸ਼ਾਇਦ ਇਹ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਕੁਝ ਨਹੀਂ ਆ ਸਾਡੇ 6 ਮਹੀਨੇ ਰਹਿ ਗਏ ਵੀ ਨਵੇਂ ਨਹੀਂ ਜਾਂਦੇ ਕੱਲ ਪਤਾ ਕੀ ਆ ਉਹਨਾਂ ਦਾ ਆ ਰਿਹਾ ਹੈ ਐਨਫਰੀ ਕਰੋ ਕੀ ਕਰੋ ਜੀ ਆਰਡਰ ਪੁੱਛੋ ਤਾਂ ਜੀ ਨੇ ਤੋਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇ ਦਿਓ ਹਲੋ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਕੰਨੀ ਡਿਊਟੀ ਕਰਨੀ ਆਪਣੀ ਕਾਦੀ ਡਿਊਟੀ ਕਰ ਰਹੇ ਜੁਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੇ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀਆਂ ਕਾਲੀਆਂ ਕੀ ਬਿਦਾਉਟ ਵਰਦੀ ਤੋਂ ਨੇ ਜੁਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਸੀ ਸੀ ਇੰਟੈਲੀਜੈਂਸ ਵਾਲੇ ਹੁੰਦੇ ਸਿਵਲ ਤੇ ਆ ਜੀ ਨਹੀਂ ਮੈਂ ਸਾਰੇ ਇੱਕ ਮਰਜ਼ੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੈਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦੋ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਇੱਕ ਮਿੰਟ ਸਿਰ ਨੂੰ ਮਨਾ ਕਰ ਦੋ ਕਿ ਇਹ ਤੁਹਾਡੇ ਕਰ ਗਏ ਨੇ ਹਾਂ ਜੀ ਲਗਾਤਾਰ ਦੋ ਦਿਨਾਂ ਦੇ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਜਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਸਾਰੀ ਤੁਸੀਂ ਆਰਡਰ ਦਿੱਤੇ ਆ ਬਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਇਹ ਤੁਹਾਡਾ ਅਫਸਰ ਮੁੱਕਰ ਗਿਆ ਜੀ ਕਿਵੇਂ ਨਾ ਗੱਤ ਨਾ ਗੱਲ ਕਰੋ ਹੋਰ ਆ ਜੀ ਨਹੀਂ ਤੁਸੀਂ ਤੁਸੀਂ ਕੀਤੇ ਆ ਬਾਜੀ ਆਰਡਰ ਜੀ ਤੁਹਾਡੇ ਅਫਸਰ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਿਹਾ ਸਾਫ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਇਹ ਜੇ ਮੈਨੂੰ ਇੱਥੇ ਅਫਸਰਾਂ ਨੂੰ ਕਮਾਇਆ ਹੀ ਹੋਊਗਾ ਨਾ ਸਮਝ ਨਾ ਗੱਲ ਨਹੀਂ ਜੀ ਮੇਰੇ ਨਾਲ ਗੱਲ ਕਰੋ ਕੋਈ ਗਲਤ ਕੋਈ ਗੈਸਟ੍ਰਾ ਵੀ ਅੱਜ ਕੱਲ 200 300 ਪਾਰਟੀਆਂ ਦੇ ਰੱਬ ਨਾ ਕਰੇ ਕੋਈ ਗਲਤ ਕੰਮ ਕਰਦੇ ਇਲੈਕਸ਼ਨ ਦੇ ਨਹੀਂ ਕੋਈ ਸਾਰੇ ਮਰਾ ਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਮੈਂ ਵੀਰ ਮੇਰਾ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਤੇ ਆਰਦਾ ਨਹੀਂ ਨਾ ਵੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਦੇ ਫੋਲੋ ਕਰ ਰਹੇ ਆ ਵਿਦਆਉਟ ਜੂਨੀਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ ਸੱਦਰੇ ਆ ਜੀ ਕੋ ਬਾਅਦ ਚ ਗੱਲ ਕਰਾਂਗੇ ਬਾਅਦ ਚ ਗੱਲਾਂ ਕਰਾਂਗੇ ਨਹੀਂ ਨਹੀਂ ਜੀ ਤੁਸੀਂ ਆਪਣੇ ਬੰਦੇ ਨੂੰ ਕੋਸ ਜੂਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਆਮ ਤੌਰ ਤੇ ਫੀਲ ਕਰ ਰਹੇ ਆ ਆਵੇ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਮੇਰਾ ਅਫਸਰ ਹੀ ਮੁੱਕਰ ਗਿਆ ਵਾ ਤੁਹਾਡਾ ਅਫਸਰ ਮੁੱਕਰ ਗਿਆ ਹੁਣ ਦੱਸੋ ਕੀ ਕਰੀਏ ਤੁਹਾਡਾ ਨਹੀਂ ਕੱਲੇ ਗੱਲ ਕਰੀ ਨਹੀਂ ਗੱਲ ਕਰਨ ਦਾ ਮਤਲਬ ਕੀ ਹੈ ਤੁਹਾਡਾ ਅਫਸਰ ਮੁੱਕਰ ਗਿਆ ਆਰਡਰ ਮੰਗਾ ਲਓ ਰੱਖਿਆ ਕਰਨ ਵਾਸਤੇ ਆਏ ਤੁਹਾਡੇ ਆਸਤੇ ਆਇਦਾਂ ਨਾ ਕਰੋ ਇਹ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪਾਸੇ ਜਾਲੀਆਂ ਲਾਈਆਂ ਨੇ ਉਹ ਭੈਣ ਜੀਆਂ ਨੂੰ ਦਫਤਰ ਮਿਲ ਕੇ ਗਿਆ ਜ ਮੈਨੂੰ ਦਫਤਰ ਮਿਲ ਕੇ ਗਏ ਉਹ ਜੋ ਵੀ ਹੈ ਜਾਲੀਆਂ ਲਾ ਕੇ ਤੁਸੀਂ ਵਿਦਾਉਟ ਵਰਤੀ ਤੁਸੀਂ ਪਿੱਛੇ ਰੱਖ ਕੇ ਕਰਦੇ ਹੋ ਇਹ ਕਿਸ ਕਾ ਲਈ ਆਰਸੀ ਦਾ ਕਾਗਜ਼ ਕਿੱਥੇ ਗੱਡੀ ਦੇ ਲਿਆਓ ਇਹ ਕਾਗਜ਼ ਦਿਖਾਓ ਇਹ ਕਾਗਜ਼ ਲਿਆਓ ਨੰਬਰ ਦੇ ਆਪਣੀ ਵਾਰੀ ਕਿਉਂ ਨਹੀਂ ਲਿਆਇਆ ਭਾਈ ਮੈਨੂੰ ਤਾਂ ਰਾਤ ਹੋਰ ਦਾ ਲੱਗਦਾ ਉਹਨਾਂ ਦਾ ਪ੍ਰਭਣਾ ਕੱਲ ਹੀ ਮੇਲੇ ਪਰਚੇ ਕੱਲ ਢਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਤੁਹਾਡਾ ਅਫਸਰ ਮੁੱਕਰ ਗਿਆ ਤੁਸੀਂ ਹੀ ਕੋਟੇ ਰਹਿਸ਼ਾ ਵੀਰ ਜੀ ਕੋਈ ਕੋਟੇ ਰਹਿਸ਼ਾ ਮੇਰੀ ਸਾਰੀ ਚਲ ਕਾਜੀ ਕੋਟੇ ਰਹਿਸ਼ਾ ਮੇਰੀ ਪਾਜੀ ਤੁਸੀਂ ਚਾਹੇ ਕੋਈ ਚਾਹੇ ਕਿਤੋਂ ਦੇ ਆਓ ਤੁਹਾਡਾ ਤੁਹਾਡਾ ਮਤਲਬ ਜੀ ਬੰਦੇ ਪਿੱਛੇ ਗੱਡੀ ਲਾਉਣ ਦਾ ਅਫਸਰ ਦਾ ਪੈਟਾ ਜੂਨ ਤੇ ਲੱਗੇ ਗੱਲ ਕਰੀਏ ਤੁਹਾਡਾ ਅਸਰ ਕੇ ਤੁਹਾਡੀ ਡਿਊਟੀ ਨਹੀਂ ਇਹ ਚਲ ਕੇ ਗੱਲ ਕਰੀ ਬੀ ਮੇਰੀ ਗੱਲ ਤੇ ਹੀ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹਿ ਦੋ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕੇ ਇਦਾਂ ਇਹ ਗੱਲ ਉਹੀ ਆ ਉਹੀ ਗੱਲ ਆ ਉਹੀ ਗੱਲ ਆ